ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਹੜਾ ਆਪਾਂ ਇਹ ਸ਼ਬਦ ਦੀ ਕਮਾਈ ਦਾ ਲਾਹਾ ਲਿਆ, ਇਹਦੇ ਵਿੱਚ ਭਰਪੂਰ ਆਨੰਦ ਹੈ, ਕਿਉਂਕਿ ਸ਼ਬਦ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਮੁਖ ਦੀ ਆਵਾਜ਼ ਹੈ, ਜਿਹਦੀ ਆਪਾਂ ਖੋਜ ਕਰ ਰਹੇ ਹਾਂ, ਜਿਹਨੂੰ ਆਪਾਂ ਸੁਣਨਾ ਚਾਹੁੰਦੇ ਹਾਂ। ਮਹਾਰਾਜ ਦਾ ਫਰਮਾਨ ਹੈ, ਆਨੰਦੁ ਆਨੰਦੁ ਸਭੁ ਕੋ ਕਹੈ, ਆਨੰਦੁ ਗੁਰ ਤੇ ਜਾਣਿਆ। ਜਿਵੇਂ ਆਪਾਂ ਦੇਖਦੇ ਹਾਂ ਸਿੱਖ ਜਗਤ ਵਿੱਚ ਚਾਹੇ ਖੁਸ਼ੀ ਦਾ ਸਮਾਗਮ ਹੋਵੇ, ਚਾਹੇ ਗਮੀ ਦਾ ਸਮਾਗਮ ਹੋਵੇ, ਚਾਹੇ ਸ਼ੁਕਰਾਨੇ ਦਾ ਸਮਾਗਮ ਹੋਵੇ, ਤਾਂ ਉਸ ਸਮਾਗਮ ਦੇ ਵਿੱਚ ਆਨੰਦ ਸਾਹਿਬ ਗਾਇਨ ਕੀਤਾ ਜਾਂਦਾ ਹੈ, ਜਿਹੜੇ ਤੀਜੇ ਪਾਤਸ਼ਾਹ ਦੇ ਮੁਖਾਰਬਿੰਦ ਚੋਂ ਸਾਡੇ ਤੱਕ ਇਹ ਬਾਣੀ ਪਹੁੰਚੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਸਾਨੂੰ ਬੜੀ ਰਹੱਸਮਈ, ਮਿਸਟੀਕਲ ਤੇ ਸਪਿਰਚੁਅਲ ਬਾਣੀ ਦਿੱਤੀ ਹੈ। ਤੇ ਮਹਾਰਾਜ ਕਹਿੰਦੇ ਗੁਰਬਾਣੀ ਜਿਹੜੀ ਹੈ ਨਾ, ਗੁਰਸਿੱਖ ਨੂੰ ਇਹ ਯਾਦ ਕਰਾਉਂਦੀ ਹੈ ਕਿ ਜਿਹੜੇ ਆਨੰਦ ਤੇ ਸੁੱਖਾਂ ਨੂੰ ਮਨੁੱਖ ਮੰਨ ਕੇ ਬੈਠ ਗਿਆ ਨਾ, ਉਹ ਦਰਅਸਲ ਸੁੱਖ ਨਹੀਂ ਹੈ। ਤੁਸੀਂ ਇਹ ਕਹਿ ਸਕਦੇ ਹੋ ਕਿ ਜਿਵੇਂ ਮੈਂ ਵਿਸਾਖੀ ਮਨਾਈ, ਦੀਵਾਲੀ ਮਨਾਈ, ਇੰਨੀ ਮਿਠਾਈ ਖਾਧੀ, ਇੰਨੇ ਗੀਤ ਗਾਏ, ਇੰਨੇ ਦੀਵੇ ਜਲਾਏ, ਫੁੱਲਝੜੀਆਂ ਚਲਾਈਆਂ, ਇੰਨਾ ਮਜ਼ਾ ਆਇਆ। ਤਾਂ ਮਹਾਰਾਜ ਕਹਿੰਦੇ ਵੀ ਇਹ ਜਿਹੜਾ ਆਨੰਦ ਹੈ, ਇਹ ਕਰਮ ਇੰਦਰੀਆਂ ਨਾਲ ਜੁੜਿਆ ਹੋਇਆ ਆਨੰਦ ਹੈ। ਕਿਉਂਕਿ ਗੁਰਬਾਣੀ ਸਾਨੂੰ ਸਮਝਾਉਂਦੀ ਹੈ ਵੀ ਜਿਹੜਾ ਕਰਮ ਇੰਦਰੀਆਂ ਜੁੜਿਆ ਹੋਇਆ ਆਨੰਦ ਹੈ, ਇਹਦੇ ਪਿੱਛੇ ਇੱਕ ਬੜੀ ਵੱਡੀ ਮੁਸ਼ਕਲ ਬੈਠੀ ਹੋਈ ਹੈ। ਅਤੇ ਉਹ ਇਹ ਹੈ ਕਿ ਜਿਸ ਵੇਲੇ ਕਰਮ ਇੰਦਰੀ ਸਵਾਦ ਲੈ ਲਵੇ ਤਾਂ ਉਸ ਸਵਾਦ ਨੂੰ ਤੋੜਨਾ ਪੈਂਦਾ ਹੈ, ਕਿਉਂਕਿ ਜੇ ਸਵਾਦ ਟੁੱਟੇ ਨਹੀਂ ਤਾਂ ਦੁਬਾਰਾ ਜਿਹੜਾ ਅਗਲਾ ਸਵਾਦ ਹੈ ਉਹਦਾ ਪਤਾ ਹੀ ਨਹੀਂ ਚੱਲੇਗਾ। ਤੁਸੀਂ ਅੰਦਾਜ਼ਾ ਕਰੋ ਕਿ ਜੇਕਰ ਤੁਸੀਂ ਦਿਨ ਰਾਤ 24 ਘੰਟੇ ਮਿਠਾਈ ਹੀ ਖਾਂਦੇ ਰਹੋ ਤਾਂ ਥੋੜ੍ਹੀ ਦੇਰ ਬਾਅਦ ਮਿੱਠੇ ਤੇ ਕੌੜੇ ਦਾ ਫਰਕ ਜਿਹੜਾ ਉਹ ਖਤਮ ਹੋ ਜਾਏਗਾ। ਜੇ ਕਦੀ ਨਮਕੀਨ ਖਾਧਾ ਹੀ ਨਹੀਂ ਤਾਂ ਮਿੱਠੇ ਦੀ ਪਛਾਣ ਭੁੱਲ ਜਾਏਗੀ। ਤੇ ਮਿੱਠੇ ਦਾ ਬਾਰ-ਬਾਰ ਸਵਾਦ ਲੈਣ ਲਈ ਇਨਸਾਨ ਨੂੰ ਮਿੱਠਾ ਖਾਣਾ ਬੰਦ ਕਰਨਾ ਪੈਂਦਾ ਹੈ, ਸਵਾਦ ਬਦਲਣਾ ਪੈਂਦਾ ਹੈ। ਹਰ ਕਰਮ ਇੰਦਰੀ ਦੇ ਭੋਗ ਦੀ ਇਹ ਇੱਕ ਮਜਬੂਰੀ ਹੈ। ਜਦੋਂ ਅਸੀਂ ਕਿਸੇ ਨੂੰ ਬਹੁਤ ਦੇਰ ਬਾਅਦ ਮਿਲਦੇ ਹਾਂ ਤਾਂ ਬਹੁਤ ਚੰਗਾ ਸੰਬੰਧ ਹੋਣ ਕਰਕੇ ਦੂਰੋਂ ਭੱਜ ਕੇ ਆਪਾਂ ਗਲੇ ਲਾ ਲੈਂਦੇ ਹਾਂ, ਘੁੱਟ ਕੇ ਜੱਫੀ ਪਾ ਲੈਂਦੇ ਹਾਂ।
ਪਰ ਜੇ ਹੁਣ ਆਪਾਂ ਕਹੀਏ ਕਿ ਆਪਾਂ ਇਸ ਜੱਫੀ ਨੂੰ ਛੱਡਣਾ ਹੀ ਨਹੀਂ, ਤਾਂ 2-3 ਮਿੰਟ ਬਾਅਦ ਹੀ ਮਨ ਕਾਹਲਾ ਪੈਣ ਲੱਗ ਜਾਏਗਾ। ਹੁਣ ਇਸ ਕਰਕੇ ਪਿਆਰ ਦਰਸਾਉਣ ਲਈ ਜਿਹੜਾ ਸੰਸਾਰੀ ਪਿਆਰ ਹੈ, ਉਹਦੇ 'ਚ ਦੂਰੀ ਵੀ ਚਾਹੀਦੀ ਹੈ। ਜੇ ਤੁਸੀਂ ਦੂਰ ਨਹੀਂ ਹੋਵੋਗੇ ਤਾਂ ਪਿਆਰ ਸਜ਼ਾ ਬਣ ਜਾਏਗਾ। ਇਹ ਸੰਸਾਰੀ ਪਿਆਰ ਹੈ, ਇਹਦੇ 'ਚ ਊਂਚ ਨੀਚ ਵਾਧ ਘਾਟ ਚੱਲਦੀ ਰਹਿਣੀ ਹੈ। ਤੋ ਇਸ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਵੀ ਹਰ ਸਰੀਰਕ ਸੁੱਖ ਦੇ ਨਾਲ ਇੱਕ ਦੁੱਖ ਜੁੜਿਆ ਹੋਇਆ। ਇਸ ਕਰਕੇ ਗੁਰਬਾਣੀ ਨੇ ਗੁਰਸਿੱਖ ਨੂੰ ਕਿਹਾ, ਜਿਸ ਨੂੰ ਤੂੰ ਆਨੰਦ ਮੰਨ ਕੇ ਬੈਠ ਗਿਆ ਵੀ ਉਹ ਅਸਲੀ ਆਨੰਦ ਨਹੀਂ ਹੈ। ਸਾਨੂੰ ਅਸਲੀ ਆਨੰਦ ਦਾ ਪਤਾ ਨਾ ਹੋਣ ਕਰਕੇ ਅਸਲੀ ਆਨੰਦ ਲੱਭਣ ਦੀ ਕੋਸ਼ਿਸ਼ ਹੀ ਖਤਮ ਕਰਤੀ ਆਪਾਂ ਨੇ। ਹੁਣ ਖੇਡ ਆਪਣੇ ਨਾਲ ਬਣਿਆ ਕੀ ਚਾਰ ਯੁੱਗਾਂ ਤੋਂ, ਅਸਲੀ ਆਨੰਦ ਆਪਾਂ ਲੱਭਿਆ ਨਹੀਂ, ਸਰੀਰਕ ਸੁੱਖਾਂ ਦੇ ਵਿੱਚ ਲੱਗੇ ਰਹੇ ਤੇ ਉਹ ਅਸਲੀ ਆਨੰਦ ਹੀ ਸਾਡੇ ਤੋਂ ਛੁੱਟ ਗਿਆ। ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਆਨੰਦ ਹੈ ਕੀ ਹੈ। ਗੁਰਬਾਣੀ ਨੇ ਇਸ ਵਿਚਾਰ ਨੂੰ ਸਾਡੇ ਦਿਲ ਦਿਮਾਗ 'ਚ ਬਿਠਾਉਣ ਦਾ ਉਪਰਾਲਾ ਕੀਤਾ ਹੈ ਕਿ ਕਰਮ ਇੰਦਰੀਆਂ ਦਾ ਭੋਗ ਅਸਲੀ ਸੁੱਖ ਨਹੀਂ ਹੈ, ਆਨੰਦ ਨਹੀਂ ਹੈ। ਜਿਹੜੀ ਕਰਮ ਇੰਦਰੀ ਅੱਜ ਚੰਗਾ ਭੋਗ ਮਾਣ ਰਹੀ ਹੈ, ਉਸੇ ਕਰਮ ਇੰਦਰੀ ਨੂੰ ਕੱਲ੍ਹ ਮਾੜਾ ਭੋਗ ਵੀ ਸਹਾਰਨਾ ਪਏਗਾ। ਅੱਜ ਉਹ ਖੁਸ਼ ਹੈ, ਕੱਲ੍ਹ ਉਦਾਸੀ ਆਏਗੀ। ਅੱਜ ਉਹ ਪਿਆਰ ਵਿੱਚ ਹੈ, ਕੱਲ੍ਹ ਉਹ ਪਿਆਰ ਗੁੱਸੇ ਤੇ ਨਫ਼ਰਤ ਵਿੱਚ ਬਦਲੇਗਾ, ਸਦੀਵੀ ਨਹੀਂ ਰਹੇਗਾ। ਤੁਸੀਂ ਆਪਣੇ ਸਾਰੇ ਪਿਆਰ ਅਤੇ ਰਿਸ਼ਤਿਆਂ ਨੂੰ ਜਰਾ ਗਹਿਰੀ ਝਾਤ ਮਾਰ ਕੇ ਗੁਰਮੁਖ ਪਿਆਰਿਓ ਦੇਖੋ, ਸਾਰਿਆਂ ਤੋਂ ਵੱਡਾ ਪਿਆਰ, ਜੇ ਆਪਾਂ ਨੇੜੇ ਦਾ ਰਿਸ਼ਤਾ ਵੀ ਲਾਈਏ, ਜਿਵੇਂ ਮਾਂ ਧੀ ਦਾ ਹੈ ਜਾਂ ਮਾਂ ਪੁੱਤ ਦਾ ਮੰਨਿਆ ਜਾਂਦਾ, ਜੇਕਰ ਧੀ ਤੇ ਪੁੱਤ ਹੁਕਮ ਦੇ ਵਿੱਚ ਨੇ ਤੇ ਮਾਤਾ ਦੇ ਸੁੱਖਾਂ ਦਾ ਇੰਤਜ਼ਾਮ ਕਰਦੇ ਨੇ, ਤਾਂ ਉਹ ਬੜੇ ਚੰਗੇ ਲੱਗਦੇ ਨੇ। ਜੇ ਇਹੀ ਧੀ ਪੁੱਤ ਮਾਂ-ਬਾਪ ਦੇ ਸੁੱਖਾਂ ਦਾ ਇੰਤਜ਼ਾਮ ਨਾ ਕਰਨ, ਤਾਂ ਉਹਨਾਂ ਮਾਂ-ਬਾਪ ਨੂੰ ਪੁੱਛ ਕੇ ਦੇਖੋ ਵੀ ਉਹ ਕਿੰਨੇ ਕੁ ਦੁਖੀ ਹਨ ਤੇ ਕਿੰਨੇ ਕੁ ਰਿਸ਼ਤੇ ਦੀ ਵੈਲਿਊ ਹੈ। ਦਰਅਸਲ ਜਿਹੜਾ ਉਹ ਰਿਸ਼ਤਾ ਅਸਲੀ ਪਿਆਰ ਦਾ ਰਿਸ਼ਤਾ ਨਹੀਂ ਹੈ, ਜਿੱਥੇ ਇੱਕ ਲੋੜ, ਇੱਕ ਜ਼ਰੂਰਤ ਖੜ੍ਹੀ ਹੈ। ਇਹੀ ਮਾਇਆ ਦੇ ਕਨਸੈਪਟ ਨੂੰ ਸਮਝਣਾ ਆਪਾਂ ਨੇ। ਤੇ ਉਸ ਲੋੜ ਨੂੰ ਅਸੀਂ ਪਿਆਰ ਸਮਝਿਆ ਹੋਇਆ। ਜੇਕਰ ਇਹ ਸਹੀ ਪਿਆਰ ਹੁੰਦਾ ਤਾਂ ਬੱਚੇ ਦੇ ਕਿਸੇ ਤਰ੍ਹਾਂ ਦੇ ਹੋਣ ਨਾਲ, ਚਾਹੇ ਉਹ ਜਿਵੇਂ ਦਾ ਵੀ ਹੈ, ਬੱਚਾ ਘਰ ਪੈਦਾ ਹੋ ਗਿਆ, ਕੋਈ ਰਜੋਗੁਣੀ ਆ ਗਿਆ, ਤਮੋਗੁਣੀ ਆ ਗਿਆ, ਸਤੋਗੁਣੀ ਆ ਗਿਆ, ਕਈ ਤਰ੍ਹਾਂ ਦੇ ਗੁਰਮੁਖ ਆ ਕੇ ਇੱਧਰ ਘਰਾਂ 'ਚ ਪੈਦਾ ਹੁੰਦੇ ਨੇ, ਤੇ ਉਹ ਜਿਵੇਂ ਦਾ ਵੀ ਹੈ ਤਾਂ ਉਹ ਮਾਤਾ ਪਿਤਾ ਤੋਂ ਕੋਈ ਫਰਕ ਨਹੀਂ ਪੈਣਾ ਚਾਹੀਦਾ। ਜੇ ਬੱਚਾ ਬਦਲ ਗਿਆ ਤਾਂ ਸਹੀ ਪਿਆਰ ਨਹੀਂ ਸੀ, ਬਦਲਣਾ ਨਹੀਂ ਸੀ ਚਾਹੀਦਾ। ਮਤਲਬ ਸਾਡੇ ਵਿੱਚ ਇੱਕ ਕੰਡੀਸ਼ਨ ਆ ਗਈ ਵੀ ਅਸੀਂ ਇਹ ਸੋਚਣ ਲੱਗ ਗਏ ਵੀ ਇਹ ਬਦਲ ਕਿਉਂ ਰਿਹਾ, ਉਹ ਨਹੀਂ ਬਦਲ ਰਿਹਾ। ਉਹ ਗੁਰਮੁਖ ਪਿਆਰਿਓ, ਸਾਡੀ ਅਵਸਥਾ ਸਮ ਨਹੀਂ ਹੋਈ, ਅਸੀਂ ਖੇਲ ਨੂੰ ਸਮਝੇ ਨਹੀਂ ਵੀ ਇੱਥੇ ਵਿਚਾਰਾਂ ਦਾ ਖੇਲ ਚੱਲ ਰਿਹਾ। ਇਸ ਦਾ ਮਤਲਬ ਇਹ ਨਿਕਲਿਆ ਕਿ ਆਪਾਂ ਸ਼ਰਤ ਨਾਲ ਜੁੜੇ ਹੋਏ ਹਾਂ, ਕੰਡੀਸ਼ਨ ਨਾਲ ਜੁੜੇ ਹੋਏ ਹਾਂ। ਅਨਕੰਡੀਸ਼ਨਲ ਪਿਆਰ ਨਹੀਂ ਹੈ ਸਾਨੂੰ, ਉਹ ਸਿਰਫ ਅਕਾਲ ਪੁਰਖ ਨਾਲ ਹੋ ਸਕਦਾ।
ਤੇ ਜਿਹੜੇ ਪਿਆਰ ਤੇ ਕੰਡੀਸ਼ਨ ਲੱਗੀ ਹੋਈ ਹੈ ਤੇ ਉਹ ਪਿਆਰ ਨਹੀਂ ਹੋ ਸਕਦਾ, ਉਹ ਸਿਰਫ ਮੋਹ ਹੋ ਸਕਦਾ। ਗੁਰਬਾਣੀ ਇਸ ਪੁਆਇੰਟ ਨੂੰ ਸਮਝਾ ਰਹੀ ਹੈ। ਕਿਤੇ ਨਾ ਕਿਤੇ ਆਪਾਂ ਮੋਹ 'ਚ ਫਸੇ ਹੁੰਦੇ ਹਾਂ। ਤੇ ਇਸ ਕਰਕੇ ਗੁਰਬਾਣੀ ਨੇ ਸਾਨੂੰ ਸੂਖਮ ਗਿਆਨ ਦਿੱਤਾ ਹੈ ਵੀ ਜਿਹੜਾ ਇਹ ਪੌਣ ਪਾਣੀ ਬੈਸੰਤਰ ਜਿਹੜੇ ਅੰਦਰ ਜਾਂਦੇ ਨੇ, ਵਿਚਾਰ ਚੱਲਦੇ ਆ, ਸਭ ਤੋਂ ਪਹਿਲਾਂ ਸੂਖਮ ਵਿਚਾਰ ਨੂੰ ਇੱਕ ਰੋਕ ਕੇ ਤੁਸੀਂ ਪਹਿਲਾਂ ਘਰ ਆ ਜਾਓ, ਪਹਿਲਾਂ ਆਨੰਦ ਦੀ ਅਵਸਥਾ 'ਚ ਆ ਜਾਓ। ਤਾਂ ਹੀ ਮਹਾਰਾਜ ਨੇ ਕਿਹਾ ਵੀ ਜਿਹੜਾ ਆਨੰਦ ਹੈ ਉਹ ਸ਼ਬਦ ਗੁਰੂ ਦੇ ਵਿੱਚ ਪਿਆ, ਜਿਹੜਾ ਨਿਰੰਤਰ ਚੱਲ ਰਿਹਾ, ਜਿਹੜਾ ਕਦੀ ਬਦਲਦਾ ਨਹੀਂ, ਜਿਹਦੀ ਪਿਆਰ ਦੀ ਪਰਿਭਾਸ਼ਾ ਇਹ ਨਹੀਂ ਅੱਜ ਬੰਦ ਹੋ ਗਿਆ ਤੇ ਕੱਲ੍ਹ ਚੱਲ ਪਏਗਾ। ਕਿਉਂਕਿ ਗੁਰੂ ਇੱਕ ਵਾਰ ਦੇ ਕੇ ਪਛਤਾਉਂਦੇ ਨਹੀਂ, ਜਿਹਦੇ ਨਾਮ ਪ੍ਰਗਟ ਹੋ ਜਾਂਦਾ ਉਹਨਾਂ ਦਾ ਬੰਦ ਨਹੀਂ ਕਰਦੇ, ਦੇਵਤਿਆਂ ਦਾ ਵੀ ਨਹੀਂ ਕੀਤਾ ਸੀ। ਭਾਵੇਂ ਉਹਨਾਂ ਨੇ ਇੱਧਰ ਆ ਕੇ ਹਉਮੈ ਕਰ ਲਈ ਜਾਂ ਕਿਸੇ ਨੇ ਕੀ ਕਰ ਲਿਆ, ਕਿਸੇ ਨੇ ਸਵਰਗ ਦਾ ਰਾਜ ਮੰਗ ਲਿਆ ਤੇ ਜਨਮ ਮਰਨ ਚਲੇ ਗਏ। ਇਸ ਕਰਕੇ ਮਹਾਰਾਜ ਨੇ ਸਾਨੂੰ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਸਮਝਾਉਣਾ ਕੀਤਾ ਵੀ ਆਨੰਦ ਕੀ ਹੈ। ਆਨੰਦੁ ਆਨੰਦੁ ਸਭ ਕੋ ਕਹੇ ਆਨੰਦੁ ਗੁਰ ਤੇ ਜਾਣਿਆ। ਹੁਣ ਆਨੰਦ ਦੀ ਪਰਿਭਾਸ਼ਾ ਹੁਣ ਆਪਾਂ ਆਪਣੇ ਅਰਥਾਂ ਮੁਤਾਬਕ ਢਾਲ ਲਈਏ ਜਾਂ ਗੁਰੂ ਦੇ ਮੁਤਾਬਕ ਢਾਲ ਲਈਏ, ਇਹ ਫਿਰ ਮਨ ਨੇ ਦੇਖਣਾ ਵੀ ਲਿਵ ਦੇ ਰਸਤੇ ਚੱਲਣਾ ਕਿ ਧਾਤ ਦੇ ਰਸਤੇ ਚੱਲਣਾ। ਆਪਾਂ ਨੂੰ ਦੋ ਹੀ ਰਸਤੇ ਦੱਸੇ ਹੋਏ ਆ। ਅਕਾਲ ਪੁਰਖ ਕੁਛ ਨਹੀਂ ਕਹਿੰਦੇ, ਉਹ ਆਪਣੀ ਸਮਾਧ 'ਚ ਬੈਠੇ ਆਨੰਦ ਲੈ ਰਹੇ ਆ। ਉਹਨਾਂ ਨੇ ਸੰਸਾਰ ਬਣਾ ਕੇ ਤੇ ਆਪ ਆਨੰਦ ਦੇ ਵਿੱਚ ਨੇ, ਸਭ ਕਾਲ ਇੱਧਰ ਸਾਨੂੰ ਖਿਲਾ ਰਿਹਾ, ਵਿਚਾਰਾਂ 'ਚ ਖੇਡਦੇ ਪਏ ਹਾਂ ਅਸੀਂ। ਪਰ ਜਦੋਂ ਗਿਆਨ ਹੋ ਗਿਆ ਵੀ ਨਹੀਂ, ਆਨੰਦ ਇੱਥੇ ਨਹੀਂ ਹੈ, ਆਨੰਦ ਗੁਰੂ ਦੇ ਸ਼ਬਦ ਦੇ ਵਿੱਚ ਹੈ, ਤਾਂ ਕਿਉਂ ਨਾ ਕਮਾਈ ਕਰਕੇ ਵਿਚਾਰ ਰੋਕ ਕੇ ਦਰ ਤੇ ਚੱਲੀਏ, ਦਰ ਤੇ ਬੈਠੀਏ, ਉੱਥੋਂ ਪਤਾ ਲੱਗੇਗਾ ਵੀ ਇੱਧਰ ਤਾਂ ਇਹ ਮਿੱਟੀ ਦਾ ਪੁਤਲਾ ਚਾਰ ਯੁੱਗ ਹੋ ਗਏ ਨੱਚਦਾ ਫਿਰਦਾ, ਮਾਟੀ ਕਾ ਪੁਤਲਾ ਕੈਸੇ ਨਚਤ ਹੈ। ਕਹਿੰਦਾ ਦੇਖਿਆ ਦੇਖਿਆ ਸੁਣੈ ਬੋਲੇ ਦੋਹਰਿਓ ਫਿਰਤ ਹੈ। ਕਹਿੰਦਾ ਇੱਧਰ ਉੱਧਰ ਦੌੜੀ ਫਿਰਦਾ। ਕਹਿੰਦੇ ਜਬ ਕਿਛ ਪਾਵੇ ਤਬ ਗਰਬ ਗਰਬ ਕਰਤ ਹੈ। ਕਹਿੰਦਾ ਜਦ ਕੁਝ ਮਿਲਦਾ ਹੈ ਤੇ ਮਾਇਆ ਦੇ ਗਰਬ ਦਾ ਅਹਿਸਾਸ ਹੁੰਦਾ ਵੀ ਮੈਨੂੰ ਕੁਝ ਮਿਲ ਗਿਆ, ਕਹਿੰਦਾ ਫਿਰ ਬੜਾ ਮਾਣ ਕਰਦਾ। ਕਹਿੰਦਾ ਮਾਇਆ ਗਈ ਤਬ ਰੋਵਨ ਲਗਤ ਹੈ। ਕਹਿੰਦਾ ਜਦੋਂ ਕੋਈ ਮਾਇਆ ਖੁੱਸ ਜਾਂਦੀ ਹੈ ਫਿਰ ਰੋਣ ਲੱਗ ਜਾਂਦਾ ਵੀ ਮੇਰਾ ਰਾਜ ਗਿਆ, ਮੇਰਾ ਨੁਕਸਾਨ ਹੋ ਗਿਆ, ਮੇਰੀ ਗੱਡੀ ਵੱਜ ਗਈ, ਮੇਰਾ ਇਸ ਤਰ੍ਹਾਂ ਹੋ ਗਿਆ। ਕਿਉਂ? ਦੁੱਖ ਸੁੱਖ ਦੀ ਖੇਲ 'ਚ ਖੇਡ ਰਿਹਾ। ਹੁਣ ਦੁੱਖ ਸੁੱਖ ਦੀ ਖੇਡ ਜਿੱਤਣ ਵਾਸਤੇ ਉਹ ਸਮ ਅਵਸਥਾ ਦੇ ਵਿੱਚ ਜਾਣ ਲਈ ਗੁਰੂ ਦੀ ਸ਼ਬਦ ਦੀ ਕਮਾਈ ਹੈ। ਤੇ ਜਿਹਨੂੰ ਗਿਆਨ ਨਹੀਂ ਉਹਨੂੰ ਜਲਦੀ ਕਿਰਪਾ ਹੋ ਜਾਂਦੀ ਹੈ, ਕਿਉਂਕਿ ਉਹ ਸਹਿਜ ਹੁੰਦਾ ਮਨ। ਜਿੰਨਾ ਜ਼ਿਆਦਾ ਗਿਆਨ ਹੁੰਦਾ ਤੇ ਉਹ ਵੀ ਗਿਆਨੀ ਫਸ ਜਾਂਦਾ। ਤਾਂ ਹੀ ਗੁਰੂ ਨਾਨਕ ਦੇ ਘਰ ਦੇ ਵਿੱਚ ਗਿਆਨ ਧਿਆਨ ਕਰਮ ਨੂੰ ਤਰਜੀਹ ਨਹੀਂ ਦਿੱਤੀ ਗਈ, ਸਿੱਧਾ ਪ੍ਰੇਮ ਨੂੰ ਤਰਜੀਹ ਦਿੱਤੀ ਹੈ ਵੀ ਪ੍ਰੇਮ ਪੈ ਗਿਆ ਤੇ ਮਾਲਕ ਦੇ ਨਾਲ ਤੇ ਆਪਾਂ ਨਿਕਲ ਜਾਂਗੇ। ਸੋ ਗੁਰਮੁਖ ਪਿਆਰਿਓ, ਇਸੀ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਹਉਮੈ ਤੋਂ ਬਚਣ ਵਾਸਤੇ ਕਿਹਾ ਤੇ ਨਾਮ ਦੀ ਕਮਾਈ, ਸ਼ਬਦ ਦੀ ਕਮਾਈ ਕਰਨ ਵਾਸਤੇ ਕਿਹਾ ਕਿ ਸੱਚਾ ਪਿਆਰ ਪਾਈਏ ਅਕਾਲ ਪੁਰਖ ਸੱਚੇ ਪਾਤਸ਼ਾਹ ਨਾਲ, ਗੁਰਬਾਣੀ ਦੇ ਮਹਾਤਮ ਨੂੰ ਸਮਝੀਏ ਤੇ ਗੁਰਬਾਣੀ ਨਾਲ ਜੁੜੀਏ। ਕਦੇ ਵੀ ਕਿਸੇ ਗੁਰਮੁਖ ਦੇ ਨਾਲ ਸਰੀਰਕ ਤੌਰ ਤੇ ਨਹੀਂ ਜੁੜਨਾ, ਜਿੰਨਾ ਕੁ ਮਰਜ਼ੀ ਪ੍ਰਚਾਰਕ ਵੱਡਾ ਹੋਵੇ।
ਗੁਰੂ ਨਾਨਕ ਪਾਤਸ਼ਾਹ ਨੇ ਕਹਿਤਾ, ਨਾਨਕ ਨੀਚ ਕਰੇ ਵਿਚਾਰ, ਨਾਨਕ ਨੀਵਾਂ ਤੇਰੀ ਕੀ ਵਿਚਾਰ ਕਰ ਸਕਦਾ। ਗੁਰੂ ਨਾਨਕ ਐਡੀ ਵੱਡੀ ਗੱਲ ਕਹਿ ਰਹੇ ਆ। ਉਹ ਕਹਿੰਦੇ ਸ਼ਬਦ ਨਾਲ ਜੁੜੋ, ਜਿਹੜਾ ਸਾਰਿਆਂ ਦਾ ਸਾਂਝਾ ਹੈ ਉਹਦੇ ਨਾਲ ਜੁੜੋ। ਕਿਉਂਕਿ ਜਦੋਂ ਤੱਕ ਆਪਾਂ ਗੁਰਬਾਣੀ ਦੀ ਖੋਜ ਆਪ ਨਹੀਂ ਸ਼ੁਰੂ ਕਰਾਂਗੇ ਨਾ, ਚਾਹੇ ਇੱਕ ਅਸ਼ਟਪਦੀ ਪੜ੍ਹੀਏ, ਚਾਹੇ ਇੱਕ ਅੰਗ ਪੜ੍ਹੀਏ, ਚਾਹੇ ਥੋੜ੍ਹੀ ਪੜ੍ਹੀਏ, ਪਰ ਉਹਨੂੰ ਵਿਚਾਰ ਕੇ ਪੜ੍ਹੀਏ। ਜਦੋਂ ਕਿਸੇ ਨੂੰ ਸਵਾਲ ਜਵਾਬ ਪੁੱਛਣਾ ਹੈ ਨਾ, ਤਾਂ ਤੁਹਾਨੂੰ ਕਿਸੇ ਗੁਰਮੁਖ ਨੂੰ ਪੁੱਛਣ ਦੀ ਲੋੜ ਨਹੀਂ ਪਏਗੀ। ਕਲਯੁਗ ਦੇ ਵਿੱਚ ਪ੍ਰਗਟ ਹੈ ਖੇਡ। ਦਸਵੇਂ ਪਾਤਸ਼ਾਹ ਨੂੰ ਸਾਰਾ ਖੇਡ ਕੀ, ਉਹਨਾਂ ਤੋਂ ਵੱਡਾ ਕੌਣ ਹੋ ਜਾਏਗਾ, ਜਿਨ੍ਹਾਂ ਨੂੰ ਪਤਾ ਵੀ ਇੱਥੇ ਦੇਹਧਾਰੀ ਨੂੰ ਮੋਹਰ ਲਾਉਣੀ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ ਮੋਹਰ ਲੱਗੀ ਹੈ ਨਾ। ਤਾਂ ਇਸ ਕਰਕੇ ਜਦੋਂ ਵੀ ਸ਼ਬਦ ਦੀ ਕਮਾਈ ਸਿਮਰਨ ਨਾਲ ਨਾਲ ਕਰਨਾ ਹੈ ਤੇ ਨਾਲ ਨਾਲ ਇੱਕ ਅਸ਼ਟਪਦੀ ਪੜ੍ਹ ਲਓ, ਦੋ ਤੁਕਾਂ ਪੜ੍ਹ ਲਓ, ਪਰ ਉਹਨੂੰ ਵਿਚਾਰ ਕੇ ਪੜ੍ਹੋ। ਤੁਹਾਨੂੰ ਗੁਰਬਾਣੀ ਆਪਣੇ ਆਪ ਹੀ ਜਵਾਬ ਦੇਵੇਗੀ ਵੀ ਆਨੰਦ ਦੀ ਅਵਸਥਾ ਹੈ ਕੀ ਹੈ। ਮਨ ਮੈਂ ਜੋਤ ਜੋਤ ਹੈ ਸੋਏ, ਤਿਸ ਤੇ ਚਾਨਣ ਸਭ ਮੈਂ ਚਾਨਣ ਹੋਏ। ਮਨ ਦੀ ਜੋਤ ਦੱਸੇਗੀ ਉਹ, ਅੰਦਰ ਚਾਨਣ ਕਿਵੇਂ ਹੋਏਗਾ, ਪ੍ਰਗਾਸ ਕਿਵੇਂ ਹੋਏਗਾ, ਗੁਰਬਾਣੀ ਦੱਸੇਗੀ। ਪਰ ਕਰਨਾ ਕੀ ਹੈ, ਬਸ ਨਾਲ ਨਾਲ ਸ਼ਬਦ ਦੀ ਕਮਾਈ ਸਿਮਰਨ। ਸਿਮਰਨ ਸਭ ਤੋਂ ਉੱਚਾ ਹੈ, ਪ੍ਰਭ ਕਾ ਸਿਮਰਨ ਸਭ ਤੋਂ ਉੱਚਾ। ਬਸ ਇਹਦੇ ਨਾਲ ਹੀ ਆਪਾਂ ਨੂੰ ਖੇਡ ਪਤਾ ਲੱਗ ਜਾਣੀ ਹੈ। ਇੱਕ ਪਾਸੇ ਗੁਰਬਾਣੀ ਪੜ੍ਹੀ ਜਾਣੀ ਹੈ, ਨਾਲ ਨਾਲ ਸਿਮਰਨ ਕਰੀ ਜਾਣਾ, ਤੇ ਸਾਰਾ ਦਿਨ ਇਹ ਆਹਾਰ ਕਰਕੇ ਦੇਖੋ, ਭਗਤ ਜਨਾਂ ਕਾ ਭੋਜਨ ਨਾਮ, ਆਪ ਤੁਹਾਡਾ ਭੋਜਨ ਹੀ ਇਹੀ ਬਣ ਜਾਏਗਾ। ਕਿਉਂਕਿ ਅਸਲੀ ਭੋਜਨ ਦਾ ਜਿਵੇਂ ਆਪਾਂ ਹੁਣ ਗਿਆਨ ਕਰ ਹੀ ਲਿਆ, ਆਪਾਂ ਨੂੰ ਗੁਰੂ ਸਾਹਿਬ ਨੇ ਦੱਸਿਆ ਹੀ ਹੈ ਵੀ ਸੰਸਾਰੀ ਸੁੱਖਾਂ 'ਚ, ਗਿਆਨ ਇੰਦਰੀਆਂ ਸੁੱਖਾਂ 'ਚ ਕੀ ਪਿਆ, ਕੁਛ ਵੀ ਨਹੀਂ ਹੈ। ਇੱਕ ਟੁੱਟਦਾ ਦੂਜਾ ਖੇਡ ਪ੍ਰਗਟ ਹੋ ਜਾਂਦਾ, ਫਿਰ ਮਨ ਫਸ ਜਾਂਦਾ। ਪਰ ਜਿਹੜਾ ਨਿਰੰਤਰ ਸੁੱਖ ਦੇ ਰਿਹਾ, ਹਰ ਵੇਲੇ ਸੁਰਤ ਦੇ ਵਿੱਚ, ਸ਼ਬਦ ਦੇ ਵਿੱਚ ਸੁਰਤ ਜੁੜੀ ਹੋਵੇ, ਤੇ ਉੱਥੇ ਆਨੰਦ ਹੈ। ਇਹ ਹੈ ਆਨੰਦ ਸਾਹਿਬ ਦਾ ਅਸਲ ਮਹਾਤਮ। ਸੋ ਆਪਾਂ ਨੇ ਇਸੇ ਪ੍ਰਕਾਰ ਜੀਵਨ ਗੁਜ਼ਾਰਨਾ ਗੁਰਮੁਖ ਪਿਆਰਿਓ, ਹਉਮੈ ਤੋਂ ਬਚ ਕੇ ਰਹਿਣਾ ਤੇ ਜੀਵਨ ਜਾਚ ਵੀ ਸਿੱਖਣੀ ਹੈ। ਜੇ ਆਪਾਂ ਨਾਮ ਸ਼ਬਦ ਦੀ ਕਮਾਈ ਕਰ ਰਹੇ ਹਾਂ ਤਾਂ ਨੇਤਰ ਸਾਹਮਣੇ ਖਾਲੀ ਦੇ ਵਿੱਚ, ਕਿਸੇ ਆਕਾਰ ਦੇ ਉੱਤੇ ਨਹੀਂ, ਕਿਉਂਕਿ ਸਭ ਮਿੱਟੀ ਦੇ ਪੁਤਲੇ ਘੁੰਮ ਰਹੇ ਆ ਇੱਥੇ, ਸਭ ਉਹਦੇ ਹੁਕਮ 'ਚ ਘੁੰਮ ਰਹੇ ਆ, ਅਸੀਂ ਵੀ ਮਿੱਟੀ ਦੇ ਪੁਤਲੇ ਆ ਤੇ ਇੱਕ ਦਿਨ ਛੱਡ ਕੇ ਜਾਣਾ ਸੰਸਾਰ ਨੂੰ। ਸੋ ਜਦੋਂ ਨਾਸ਼ਵਾਨ ਸੰਸਾਰ ਨਾਲ ਪਿਆਰ ਛੱਡ ਕੇ ਜਦੋਂ ਸ਼ਬਦ ਨਾਲ ਪਿਆਰ ਪੈ ਜਾਏਗਾ ਨਾ ਗੁਰਮੁਖ ਪਿਆਰਿਓ, ਉੱਥੇ ਆਪਾਂ ਨੂੰ ਹਲੀਮੀ ਰਾਜ ਮਿਲੇਗਾ, ਦਰਗਾਹ 'ਚ ਜਗ੍ਹਾ ਮਿਲੇਗੀ, ਮਾਲਕ ਪਿਆਰ ਦੇਣਗੇ ਆਪਾਂ ਨੂੰ। ਸੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਆਪ ਜੀ ਨੇ ਸਿਮਰਨ ਕਲਾਸ ਲਗਾਈ, ਸਹਿਜ ਦੇ ਵਿੱਚ ਆਨੰਦ ਮਾਣਿਆ। ਸੋ ਇੰਨੇ ਕੁ ਬਚਨ ਕਰਦੇ ਹੋਏ ਅੱਖਰ ਵੱਧ ਘੱਟ ਹੋ ਜਾਂਦਾ ਹੈ, ਗੁਰਬਾਣੀ ਗੁਰੂ ਪੜ੍ਹਦਿਆਂ ਕੋਈ ਵਿਚਾਰ ਆ ਜਾਂਦੀ ਹੈ, ਤੋ ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।